ਕਿਸਾਨ ਭਰਾਵੋ, ਇਹ ਖੇਤ ਦੇ ਵਿੱਚ ਪਾਣੀ ਦੱਸਣ ਵਾਲੀ ਪਾਈਪ ਹੈ ਤੇ ਇਹਦੀ ਕਾਫੀ ਚਰਚਾ ਤੁਸੀਂ ਸੋਸ਼ਲ ਮੀਡੀਆ ਤੋਂ ਸੁਣੀ ਹੋਣੀ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇਸ ਬਾਰੇ ਕਿ ਇਸ ਪਾਈਪ ਦਾ ਕੀ ਫਾਇਦਾ ਹੈ। ਇਹ ਪਾਈਪ ਨੂੰ ਅਸੀਂ ਝੋਨੇ ਵਾਲੇ ਖੇਤ ਦੇ ਵਿੱਚ ਉਦੋਂ ਲਾਉਣਾ ਹੈ ਜਦੋਂ ਅਸੀਂ ਪਾਣੀ ਸੁਕਾਉਣਾ ਸ਼ੁਰੂ ਕਰਨਾ ਹੈ।
ਕਿਸਾਨ ਭਰਾਵੋ, ਝੋਨੇ ਦੀ ਫਸਲ ਭਾਵੇਂ ਪਾਣੀ ਨਾਲ ਪਾਲੀ ਜਾਣ ਵਾਲੀ ਫਸਲ ਹੈ, ਪਰ ਜੇ ਲੋੜ ਤੋਂ ਜ਼ਿਆਦਾ ਇਸ ਨੂੰ ਪਾਣੀ ਦਿੱਤਾ ਜਾਵੇ ਤਾਂ ਇਹਦੇ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਹੁੰਦੇ ਹੈ। ਅਤੇ ਬਹੁਤ ਸਾਰੀਆਂ ਬਿਮਾਰੀਆਂ, ਚਾਹੇ ਉਹ ਜੜ੍ਹਾਂ ਦਾ ਗਲਣਾ, ਚਾਹੇ ਸ਼ੀਥ ਬਲਾਈਟ ਹੈ, ਚਾਹੇ ਬਹੁਤ ਸਾਰੀਆਂ ਹੋਰ ਬਿਮਾਰੀਆਂ, ਉਹਨਾਂ ਦਾ ਕਾਰਨ ਝੋਨੇ ਵਿੱਚ ਲਗਾਤਾਰ ਪਾਣੀ ਖੜ੍ਹਾ ਰੱਖਣਾ ਬਣਦਾ। ਅਤੇ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਝੋਨੇ ਨੂੰ ਪਾਣੀ ਅਸੀਂ ਕਦੋਂ ਸੁਕਾਉਣਾ, ਕਿਵੇਂ ਸੁਕਾਉਣਾ? ਅਤੇ ਇਹਦੇ ਉੱਤੇ ਵੱਖੋ ਵੱਖਰੇ ਖੇਤਾਂ ਦਾ ਵੱਖੋ ਵੱਖਰਾ ਮਿਜਾਜ ਹੁੰਦਾ। ਅਤੇ ਇਸ ਦੇ ਲਈ ਇੱਕ ਨਵੀਂ ਤਕਨੀਕ ਸਾਹਮਣੇ ਆਈ ਹੈ, ਸਾਡੇ ਲਈ ਉਹ ਨਵੀਂ ਹੈ, ਭਾਵੇਂ ਕਾਫੀ ਸਮੇਂ ਤੋਂ ਇਹ ਦੁਨੀਆ ਦੇ ਵਿੱਚ ਵੱਖ ਵੱਖ ਥਾਵਾਂ ਉੱਤੇ ਵਰਤੀ ਜਾ ਰਹੀ ਹੈ। ਸੋ ਉਹ ਹੈ AWDPIPE, alternative wetting dry pipe. ਅਤੇ ਆਓ ਅੱਜ ਆਪਾਂ ਤੁਹਾਡੇ ਨਾਲ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ।
ਕਿਸਾਨ ਭਰਾਵੋ, ਇਹ ਖੇਤ ਦੇ ਵਿੱਚ ਪਾਣੀ ਦੱਸਣ ਵਾਲੀ ਪਾਈਪ ਹੈ ਤੇ ਇਹਦੀ ਕਾਫੀ ਚਰਚਾ ਤੁਸੀਂ ਸੋਸ਼ਲ ਮੀਡੀਆ ਤੋਂ ਸੁਣੀ ਹੋਣੀ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਇਸ ਬਾਰੇ ਕਿ ਇਸ ਪਾਈਪ ਦਾ ਕੀ ਫਾਇਦਾ ਹੈ। ਇਹ ਪਾਈਪ ਨੂੰ ਅਸੀਂ ਝੋਨੇ ਵਾਲੇ ਖੇਤ ਦੇ ਵਿੱਚ ਉਦੋਂ ਲਾਉਣਾ ਹੈ ਜਦੋਂ ਅਸੀਂ ਪਾਣੀ ਸੁਕਾਉਣਾ ਸ਼ੁਰੂ ਕਰਨਾ ਹੈ। ਤੇ ਉਸ ਤੋਂ ਬਾਅਦ ਅਕਸਰ ਹੀ ਸਵਾਲ ਆਉਂਦਾ ਹੈ ਕਿਸਾਨਾਂ ਦਾ ਕਿ ਅਸੀਂ ਝੋਨੇ ਵਾਲੇ ਖੇਤ ਨੂੰ ਪਾਣੀ ਕਿੰਨੀ ਦੇਰ ਬਾਅਦ ਲਾਈਏ। ਸੋ ਇਹ ਸਾਨੂੰ, ਕਿਉਂਕਿ ਝੋਨੇ ਦੇ ਵੱਖੋ ਵੱਖਰੇ ਵਾਹਣਾਂ ਦਾ ਵੱਖੋ ਵੱਖਰਾ ਫਰਕ ਹੈ, ਇਸ ਕਰਕੇ ਹਰ ਇੱਕ ਵਾਹਣ ਦੇ ਲਈ ਅਸੀਂ ਕਦੋਂ ਪਾਣੀ ਲਾਉਣਾ ਹੈ, ਇਹ ਸਾਨੂੰ ਪਾਈਪ ਦੱਸੇਗੀ। ਤੇ ਆਓ ਪਹਿਲਾਂ ਜਾਣਦੇ ਹਾਂ ਇਹਨੂੰ ਆਪਾਂ ਬਣਾਉਣਾ ਕਿਵੇਂ ਹੈ। ਇੱਕ ਪਾਈਪ ਲੈਣੀ ਹੈ ਅਸੀਂ, ਇਹ ਤਕਰੀਬਨ ਸਾਡੇ ਕੋਲੇ 4 ਇੰਚੀ ਵੀ ਲਈ ਜਾ ਸਕਦੀ ਹੈ ਤੇ ਇਹ ਸਾਡੇ ਕੋਲੇ 6 ਇੰਚੀ ਪਾਈਪ ਹੈ। ਆਹ ਵੇਖੋ, ਇਹ ਲਗਭਗ 6 ਇੰਚੀ ਪਾਈਪ ਸਾਡੇ ਕੋਲੇ ਹੈਗੀ ਹੈ। ਤੇ ਇਹ ਤਾਂ ਅਸੀਂ ਇਹਦੀ ਲੈਣੀ ਹੈ ਚੌੜਾਈ ਕਹਿ ਲਓ, ਤੇ ਉਸ ਤੋਂ ਬਾਅਦ ਇਹਦੀ ਲੰਬਾਈ ਇਹ ਆਪਾਂ 1 ਫੁੱਟ, ਤੁਸੀਂ ਵੇਖ ਰਹੇ ਹੋ 12 ਇੰਚ, 1 ਫੁੱਟ ਪਾਈਪ ਲੈਣੀ ਹੈ। ਤੇ ਇਹਦੇ ਵਿੱਚ ਉੱਪਰੋਂ ਜਿਹੜਾ ਹੈਗਾ ਅਸੀਂ 4 ਇੰਚੀ ਹਿੱਸਾ ਛੱਡ ਕੇ, ਆ ਵੇਖੋ, ਤੇ ਉਸ ਤੋਂ ਬਾਅਦ ਜਿਹੜੇ ਬਾਕੀ ਦੇ ਵਿੱਚ ਨੇੜੇ ਨੇੜੇ ਕਰਕੇ ਡਰਿਲ ਦੇ ਨਾਲ ਮੋਰੀਆਂ ਕਰ ਲੈਣੀਆਂ। ਤਕਰੀਬਨ 1 ਇੰਚ ਦੇ ਵਿੱਚ ਇੱਕ ਮੋਰੀ ਆ ਰਹੀ ਹੈ, ਇੱਥੋਂ ਇੰਚ ਛੱਡ ਕੇ ਥੱਲੇ, ਤੇ ਉਸ ਤੋਂ ਬਾਅਦ ਇੰਚ ਇੰਚ ਦੀ ਵਿੱਥ ਉੱਤੇ ਅਸੀਂ ਇਹਦੀਆਂ ਥੱਲੇ ਤੱਕ ਮੋਰੀਆਂ ਕਰ ਲੈਣੀਆਂ। ਉਸ ਉਪਰੰਤ ਅਸੀਂ ਕੀ ਕਰਨਾ ਬਈ, ਇਹਦੇ ਉੱਤੇ ਅਸੀਂ ਇੱਕ ਨਿਸ਼ਾਨ ਲਾਉਣਾ ਉੱਪਰ 2 ਇੰਚੀ ਦਾ। 2 ਇੰਚੀ ਆ ਵੇਖੋ, ਟੇਪ ਲਾ ਸਕਦੇ ਹਾਂ, ਆਪਣੇ ਕੋਲ ਟੇਪ ਹੈ, ਇਸ ਤਰ੍ਹਾਂ ਦੀ ਟੇਪ ਦੇ ਨਾਲ ਇਹ ਅਸੀਂ ਲਾ ਸਕਦੇ ਹਾਂ ਜਾਂ ਕਿਸੇ ਤਰੀਕੇ ਨਾਲ ਕਿਸੇ ਮਾਰਕਰ ਦੇ ਨਾਲ ਲਾ ਸਕਦੇ ਹਾਂ। ਤੇ ਫਿਰ ਅਸੀਂ ਕੀ ਕਰਨਾ, ਇੱਕ ਇਹਦੇ ਵਿੱਚ ਖਿਆਲ ਰੱਖੋ, ਥੱਲਿਓਂ ਜਿਹੜਾ 2 ਇੰਚੀ ਛੱਡ ਕੇ ਤਾਂ ਅਸੀਂ ਇੱਕ ਇਸ ਤਰੀਕੇ ਨਾਲ ਰੱਸੀ ਬੰਨ੍ਹ ਦੇਣੀ ਹੈ, ਜਿਹੜੀ ਇਹਦੇ ਵਿੱਚ ਵਿਚਲੇ ਪਾਸੇ ਸਾਨੂੰ ਦਿਸੇਗੀ ਵਿੱਚ ਇਹਦੇ ਵਿੱਚ। ਉਹ ਇੱਕ ਥੱਲੇ ਨਿਸ਼ਾਨ ਲੱਗ ਗਿਆ, ਇੱਕ ਉੱਪਰ ਨਿਸ਼ਾਨ ਲੱਗ ਗਿਆ। ਅਤੇ ਹੁਣ ਜਿਹੜਾ ਇਹ ਪਾਈਪ ਹੈ, ਇਹਨੂੰ ਅਸੀਂ ਇੱਥੋਂ ਤੱਕ ਜਾਣੀ ਦੀ ਇਹ ਆਪਾਂ 8 ਇੰਚੀ ਜਿਹੜਾ ਹੈਗਾ ਉਹ ਜ਼ਮੀਨ ਦੇ ਵਿੱਚ ਦਬਾ ਦੇਣਾ। ਸਾਡੇ ਝੋਨੇ ਵਿੱਚ ਪਾਣੀ ਨਹੀਂ ਹੈਗਾ ਤਾਂ ਇਹਨੂੰ 8 ਇੰਚੀ ਤੱਕ ਦਬਾ ਦਿਓ, ਅਤੇ ਜੇ ਤੁਹਾਡਾ ਪੂਰਾ ਪਾਣੀ ਲਾਇਆ ਹੋਇਆ ਤਾਂ ਪਾਣੀ ਦਾ ਲੈਵਲ ਜਿਹੜਾ ਤੁਸੀਂ ਹੈਗਾ ਉਹ 10 ਇੰਚੀ ਤੱਕ ਰੱਖ ਲਓ। ਯਾਨੀ ਦੀ ਜ਼ਮੀਨ ਦੇ ਵਿੱਚ ਇਹਨੂੰ ਆਪਾਂ 8 ਇੰਚੀ ਤੱਕ ਹੀ ਦਬਾਉਣਾ। ਅਤੇ ਜਦੋਂ ਵੀ ਪਾਣੀ ਭਰਨਾ, ਅਸੀਂ ਇਸ ਪਾਈਪ ਨੂੰ 10 ਥੱਲਿਓਂ 10 ਇੰਚ ਤੱਕ, ਯਾਨੀ ਦੀ ਉੱਪਰੋਂ 2 ਇੰਚ ਛੱਡ ਕੇ ਇਹ ਸਾਡੇ ਕੋਲ ਪਾਣੀ ਦਾ ਲੈਵਲ ਹੈ, ਮੈਂ ਲਿਖਿਆ ਹੋਇਆ ਪਾਣੀ ਦਾ ਲੈਵਲ ਇੱਥੋਂ ਤੱਕ ਰੱਖਣਾ ਹਮੇਸ਼ਾ। ਅਤੇ ਉਸ ਤੋਂ ਬਾਅਦ ਅਸੀਂ ਪਾਣੀ ਸੁਕਾਉਂਦੇ ਹਾਂ ਤਾਂ ਆਹ ਸਾਡਾ ਜ਼ਮੀਨੀ ਪੱਧਰ ਆ ਗਿਆ, ਆਹ ਪਾਣੀ ਦਾ ਲੈਵਲ ਆ ਗਿਆ। ਪਾਣੀ ਜਦੋਂ ਹੀ ਸੁਕਾਵਾਂਗੇ, ਇਹਦੇ ਵਿੱਚ ਹੌਲੀ ਹੌਲੀ ਥੱਲੇ ਨੂੰ ਜਾਣਾ ਪਾਣੀ ਸ਼ੁਰੂ ਹੋ ਜਾਏਗਾ, ਕਿਉਂਕਿ ਪਾਈਪਾਂ ਵਿੱਚ ਦੀ ਪਾਣੀ ਅੰਦਰ ਲੈਵਲ ਦੱਸ ਰਿਹਾ। ਤਾਂ ਫਿਰ ਅਸੀਂ ਨਿਗਾਹ ਰੱਖਣੀ ਹੈ ਵੀ ਜਦੋਂ ਇਹ ਪਾਈਪ ਦੇ ਵਿੱਚ ਪਾਣੀ ਥੱਲਿਓਂ ਤਕਰੀਬਨ 2 ਇੰਚੀ, ਜਿੱਥੇ ਅਸੀਂ ਨਿਸ਼ਾਨ ਲਾਇਆ ਹੋਇਆ, ਉਹ ਨਿਸ਼ਾਨ ਦਿਸ ਰਿਹਾ। ਇਹ ਨਿਸ਼ਾਨ ਅਸੀਂ ਰੱਸੀ ਸਾਈਡ 'ਤੇ ਤਾਂ ਬੰਨ੍ਹੀ ਹੈ, ਕਈ ਵਾਰੀ ਮਿੱਟੀ ਵਗੈਰਾ ਹੋਏ ਵਿੱਚੋਂ ਕੱਢਣੀ ਪੈ ਸਕਦੀ ਹੈ। ਤਾਂ ਜਦੋਂ ਪਾਣੀ ਦਾ ਲੈਵਲ ਉੱਥੋਂ ਤੱਕ ਚਲਾ ਗਿਆ, ਅਸੀਂ ਇਹਦੇ ਵਿੱਚ ਵੇਖਦੇ ਰਹਿਣਾ, ਤਾਂ ਫਿਰ ਦੁਬਾਰਾ ਅਸੀਂ ਜਿਹੜਾ ਹੈਗਾ ਇੱਥੋਂ ਤੱਕ ਇਹਨੂੰ ਖੇਤ ਨੂੰ ਪਾਣੀ ਦੇ ਨਾਲ ਭਰ ਦੇਣਾ। ਇਹ ਸਿਲਸਿਲਾ ਅਸੀਂ ਲਗਾਤਾਰ ਜਾਰੀ ਰੱਖਣਾ ਅਤੇ ਜਦੋਂ ਭਗੋਲੇ 'ਤੇ ਆ ਗਿਆ, ਨਿਸਰਨਾ ਸ਼ੁਰੂ ਹੋ ਗਿਆ, ਉਦੋਂ ਪਾਣੀ ਵੱਧ ਲਏਗਾ, ਜਲਦੀ ਪਾਣੀ ਥੱਲੇ ਚਲਾ ਜਾਏਗਾ। ਅਤੇ ਜਦੋਂ ਤੱਕ ਵੀ ਅਸੀਂ ਪਾਣੀ ਲਾਉਣੇ ਹੈ, ਇਸ ਤਰੀਕੇ ਨਾਲ ਲਾਉਣੇ ਹੈ। ਇਹਦੇ ਨਾਲ ਇੱਕ ਤਾਂ ਤਕਰੀਬਨ 35-40% ਪਾਣੀ ਦੀ ਬਚਤ ਹੋਏਗੀ ਅਤੇ ਵੱਖੋ ਵੱਖਰੇ ਖੇਤਾਂ ਦੇ ਵਿੱਚ ਸਾਨੂੰ ਪਤਾ ਲੱਗ ਜਾਏਗਾ ਵੀ ਆਪਦੇ ਖੇਤ ਦੇ ਵਿੱਚ ਪਾਣੀ ਅਸੀਂ ਲਾਉਣਾ ਕਦੋਂ ਹੈ। ਅਤੇ ਦੂਸਰਾ, ਜਦੋਂ ਪਾਣੀ ਹੌਲੀ ਹੌਲੀ ਥੱਲੇ ਤੱਕ ਜਾਏਗਾ ਤਾਂ ਝੋਨੇ ਦੀਆਂ ਜੜ੍ਹਾਂ ਨੂੰ ਵਧਣ ਫੁੱਲਣ ਦਾ ਮੌਕਾ ਮਿਲੂਗਾ। ਜੇ ਅਸੀਂ ਲਗਾਤਾਰ ਹੀ ਪਾਣੀ, ਜਦੋਂ ਹੀ ਸਾਡੇ ਕੋਲ ਉੱਪਰੋਂ ਜ਼ਮੀਨ ਜਿਹੜੀ ਹੈਗੀ ਹੈ ਉਹ 'ਚੋਂ ਪਾਣੀ ਥੋੜ੍ਹਾ ਜਿਹਾ ਥੱਲੇ ਜਾਂਦਾ ਸੀ, ਦੁਬਾਰਾ ਪਾਣੀ ਲਾ ਦਿੰਦੇ ਹਾਂ, ਅਤੇ ਉਹਦੇ ਨਾਲ ਜ਼ਿਆਦਾ ਪਾਣੀ ਖੜ੍ਹਨ ਦੇ ਨਾਲ ਪਾਣੀ ਵੀ ਜ਼ਿਆਦਾ ਵੇਸਟ ਜਾਂਦਾ, ਅਤੇ ਜਿਹੜਾ ਹੈਗਾ ਝੋਨੇ ਦੀਆਂ ਜੜ੍ਹਾਂ ਦੇ ਵਿੱਚ ਜ਼ਿਆਦਾ ਪਾਣੀ ਖੜ੍ਹਨਾ ਵੀ ਚੰਗਾ ਨਹੀਂ। ਇਸ ਕਰਕੇ ਉਹਨੂੰ ਵਧਣ ਫੁੱਲਣ ਦਾ ਮੌਕਾ ਓਨਾ ਨਹੀਂ ਮਿਲਦਾ, ਕਿਉਂਕਿ ਜਿੰਨਾ ਕੁ ਪਾਣੀ ਥੱਲੇ ਚਲਾ ਜਾਏਗਾ, ਉਨੀਆਂ ਕੁ ਉਹ ਜਿਹੜੀਆਂ ਜੜ੍ਹਾਂ ਜ਼ਿਆਦਾ ਡਿਵੈਲਪ ਹੋਣਗੀਆਂ, ਪਾਣੀ ਲੈਣ ਲਈ ਥੱਲੇ ਜਾਣਗੀਆਂ। ਸੋ ਇਸ ਤਰੀਕੇ ਨਾਲ ਅਸੀਂ ਆਪਣੇ ਖੇਤ ਦੇ ਵਿੱਚ ਇਸ ਵਰਤੋਂ ਕਰ ਸਕਦੇ ਹਾਂ। ਅਤੇ ਇਹ ਵੀ ਸਿਫਾਰਿਸ਼ ਹੈ ਕਿ ਇਹ ਜਿਹੜਾ ਤਰੀਕਾ ਹੈਗਾ, ਇਹਨੂੰ ਅਸੀਂ ਇੱਕ ਖੇਤ ਜਾਣੀ ਦੀ 2 ਕੁ ਏਕੜ ਲਈ ਜਿਹੜਾ ਇੱਕ ਪਾਈਪ ਕੰਮ ਕਰਦੀ ਹੈ, ਜਿੱਥੇ ਸਾਡੇ ਕੋਲ ਸਾਨੂੰ ਪਤਾ ਅੱਜ ਕੱਲ੍ਹ ਸਾਰੇ ਜਿਹੜਾ ਕੰਪਿਊਟਰ ਕਰਾਹਾ ਤਾਂ ਲੱਗੇ ਹੋਇਆ। ਅਤੇ ਇਸ ਤਕਨੀਕ ਨੂੰ ਜੇ ਤੁਸੀਂ ਸੋਸ਼ਲ ਮੀਡੀਆ ਉੱਤੇ ਵੇਖੋਗੇ ਤਾਂ ਜਿਹੜੇ ਯੂਰਪੀਅਨ ਕੰਟਰੀ ਦੇ ਵਿੱਚ ਇਹਨੂੰ ਮਤਲਬ 15-20 ਸਾਲ ਪਹਿਲਾਂ ਤੋਂ ਵਰਤਿਆ ਜਾ ਰਿਹਾ। ਸੋ ਤਜਰਬੇ ਤੌਰ ਦੇ ਉੱਤੇ ਆਪਣੇ ਖੇਤਾਂ ਦੇ ਵਿੱਚ ਇਸ ਦੀ ਵਰਤੋਂ ਕਰਕੇ ਵੇਖੋ। ਬੜਾ ਆਸਾਨ ਜਿਹਾ ਤਰੀਕਾ ਹੈ, ਜਿਸ ਦੇ ਨਾਲ ਅਸੀਂ ਪਾਣੀ ਵੀ ਬਚਾਵਾਂਗੇ ਅਤੇ ਨਾਲ ਨਾਲ ਝੋਨੇ ਦੀ ਫਸਲ ਵੀ ਵਧੀਆ ਹੋਏਗੀ, ਝਾੜ ਵੀ ਵਧੀਆ ਹੋਵੇਗਾ। ਅਤੇ ਉਸ ਤੋਂ ਬਾਅਦ ਜੇ ਕਿਸੇ ਨੇ ਕੀਤਾ ਜਾਂ ਆਉਣ ਵਾਲੇ ਸਮੇਂ ਵਿੱਚ ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕਰੋ ਅਤੇ ਨਾਲ ਨਾਲ ਦੂਸਰੇ ਕਿਸਾਨਾਂ ਨਾਲ ਸਾਂਝੇ ਕਰੋ।
ਆਓ, ਵੈਸੇ ਤਾਂ ਉਮੀਦ ਹੈ ਕਿ ਤੁਹਾਨੂੰ ਸਾਰੀ ਗੱਲਬਾਤ ਸਮਝ ਲੱਗ ਗਈ ਹੋਵੇਗੀ, ਪਰ ਫਿਰ ਵੀ ਅਖੀਰ ਦੇ ਉੱਤੇ ਜਿਹੜੀਆਂ ਗੱਲਾਂ ਵੱਲ ਅਸੀਂ ਖਾਸ ਤੌਰ 'ਤੇ ਧਿਆਨ ਦੇਣਾ। ਇੱਕ ਤਾਂ ਕਈ ਥਾਵਾਂ ਉੱਤੇ ਜਦੋਂ ਇਹਨਾਂ ਪਾਈਪਾਂ ਬਾਰੇ ਜ਼ਿਕਰ ਕੀਤਾ ਹੈ ਤਾਂ ਕਿਸਾਨ ਵੀ ਪੁੱਛਦੇ ਨੇ ਕਿ ਜਿਹੜਾ ਪਾਣੀ ਆ ਉਹ ਪਾਈਪ ਵਿੱਚ ਭਰਨਾ ਹੈ ਕਿ ਖੇਤ ਵਿੱਚ ਭਰਨਾ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਪਾਣੀ ਅਸੀਂ ਖੇਤ 'ਚ ਲਾਉਣਾ ਹੈ, ਪਾਈਪ ਦੇ ਵਿੱਚ ਸਿਰਫ ਉਹਦਾ ਲੈਵਲ ਵੇਖਣਾ ਹੈ। ਅਤੇ ਦੂਸਰੀ ਗੱਲ ਇਹ ਹੈ ਵੀ ਜਦੋਂ ਝੋਨੇ ਦੇ ਵਿੱਚ ਬੂਰ ਪੈਣਾ ਸ਼ੁਰੂ ਹੁੰਦਾ ਹੈ ਤਾਂ ਇੱਕ ਹਫ਼ਤਾ ਪਹਿਲਾਂ ਪਾਣੀ ਸੁਕਾਉਣਾ ਬੰਦ ਕਰ ਦਿਓ ਅਤੇ ਬੂਰ ਪੈਣ ਸਮੇਂ 'ਤੇ ਇਸ ਤੋਂ ਇੱਕ ਹਫ਼ਤੇ ਬਾਅਦ ਤੱਕ ਜਿਹੜਾ ਹੈਗਾ 2 ਇੰਚ ਪਾਣੀ ਖੜ੍ਹਾ ਰਹਿਣਾ ਚਾਹੀਦਾ ਖੇਤ ਦੇ ਵਿੱਚ। ਉਸ ਵੇਲੇ ਅਸੀਂ ਇਸ ਜਿਹੜੀ ਪਾਈਪ ਹੈ ਇਹਦੀ ਵਰਤੋਂ ਨਹੀਂ ਕਰਨੀ। ਅਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਖੇਤ ਦੇ ਵਿੱਚ ਸਾਡੇ ਕੋਲੇ ਲੇਜ਼ਰ ਲੈਵਲਰ, ਜਿਹਨੂੰ ਅਸੀਂ ਕੰਪਿਊਟਰ ਵਾਲਾ ਕਰਾਹਾ ਕਹਿੰਦੇ ਹਾਂ, ਉਹਦੀ ਵਰਤੋਂ ਹੋਈ ਹੈ, ਉੱਥੇ ਹੀ ਇਸ ਜਿਹੜੀ ਪਾਈਪ ਹੈ, ਪਾਣੀ ਬਚਾਉਣ ਵਾਲੀ ਪਾਈਪ ਹੈ, ਉਹਨੂੰ ਲਾਉਣਾ। ਅਤੇ ਉਸ ਤੋਂ ਬਾਅਦ ਜਿਹੜਾ ਤੀਸਰੀ ਗੱਲ ਹੈਗੀ, ਜਿਹੜਾ ਖਿਆਲ ਅਸੀਂ ਰੱਖਣਾ ਹੈ ਬਈ ਜ਼ਮੀਨ ਵਿੱਚ ਤਰੇੜਾਂ ਨਾ ਪੈਣ। ਜੇ ਪਾਣੀ ਇੰਨਾ ਨਹੀਂ ਸੁਕਾਉਣਾ ਅਸੀਂ ਕਿ ਉਹਦੇ ਵਿੱਚ ਤਰੇੜਾਂ ਪੈ ਜਾਣ। ਅਤੇ ਜੇ ਕੋਈ ਭਾਰੀ ਜਾਂ ਚੀਕਣੀ ਜ਼ਮੀਨ ਹੈਗੀ ਆ, ਉਹਦੇ ਉੱਤੇ ਖਾਸ ਤੌਰ 'ਤੇ ਧਿਆਨ ਦੇਣਾ। ਜੇ ਤਰੇੜਾਂ ਪੈਂਦੀਆਂ ਫਿਰ ਅਸੀਂ ਇਸ ਪਾਈਪ ਦੇ ਮੁਤਾਬਕ ਪਾਣੀ ਨਹੀਂ ਲਾਉਣਾ, ਫਿਰ ਤਰੇੜਾਂ ਪੈਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹਨੂੰ ਅਸੀਂ ਪਾਣੀ ਦੇ ਦੇਣਾ। ਸੋ ਬਾਕੀ ਬਹੁਤ ਸਾਰੀ ਜਾਣਕਾਰੀ ਜਿਹੜੀ ਹੈਗੀ ਹੈ ਗੂਗਲ ਦੇ ਉੱਪਰ ਇਹਦੇ ਬਾਰੇ ਪਈ ਹੈ। ਇਹਨੂੰ ਅਸੀਂ AWD alternative wet dry pipe ਕਹਿੰਦੇ ਹਾਂ ਅਤੇ ਉੱਥੋਂ ਤੁਸੀਂ ਹੋਰ ਜਾਣਕਾਰੀ ਵੀ ਹਾਸਲ ਕਰ ਸਕਦੇ ਹੋ। ਧੰਨਵਾਦ।